ਮੰਨ ਲਓ ਜੇ ਕੋਈ ਬੰਦਾ ਡਿੱਗ ਪਿਆ ਹੈ, ਕੀ ਉਸ ਨੂੰ ਭੰਡਾਂਗੇ? ਕਿਉਂਕਿ ਕੀ ਉਸ ਨੂੰ ਲੋਕਾਂ ਵਿੱਚ ਪ੍ਰਚਾਰਾਂਗੇ ਵੀ ਆਹ ਕੁਛ ਹੋ ਗਿਆ? ਇੱਕ ਉਦਾਹਰਨ ਮੈਂ ਆਪ ਜੀ ਨੂੰ ਦੇਣ ਲੱਗਾ। ਗੁਰੂ ਨਾਨਕ ਸਾਹਿਬ ਕਰਤਾਰਪੁਰ ਸਨ ਜੀ, ਅਠਾਰਾਂ ਸਾਲ ਉੱਥੇ ਇਹ ਸਭ ਕੁਝ ਹੋਇਆ ਤੇ ਸਭ ਤੋਂ ਜ਼ਿਆਦਾ ਬਾਣੀ ਗੁਰੂ ਨਾਨਕ ਸਾਹਿਬ ਜੀ ਨੇ ਕਰਤਾਰਪੁਰ ਉਚਾਰਨ ਕੀਤੀ ਹੈ। ਕਰਤਾਰਪੁਰ ਅਠਾਰਾਂ ਸਾਲ। ਉੱਥੇ ਕੁਝ ਘਟਨਾਵਾਂ ਇਤਿਹਾਸਕ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਬੈਠੇ ਆ, ਇੱਕ ਸਿੱਖ ਆਇਆ, ਉਹਦਾ ਨਾਮ ਸੀ ਭਾਈ ਮੂਲਾ। ਇੱਕ ਦਿਨ ਮੂਲਾ ਕੀੜ, ਉਹਨੂੰ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਜੀ, ਮੂਲਾ ਕੀੜ ਵਖਾਣੀਐ ਅਚਰਤ ਅਚਰਜ ਚਲਤ ਲੁਬਤ ਗੁਰਦਾਸੀ। ਇਹ ਪੂਰੀ ਤੁਕ ਦਿੱਤੀ ਹੈ ਭਾਈ ਮੂਲੇ। ਭਾਈ ਮੂਲਾ ਦੂਜਾ ਨਹੀਂ, ਮਰਨ ਜਾਪੀ ਮੂਲਿਆ। ਤੇ ਇਹ ਵੀ ਨਹੀਂ ਕਿ ਭਾਈ ਮੂਲਾ ਬਾਬਾ ਮੂਲਾ ਜੀ ਮਾਤਾ ਸੁਲੱਖਣੀ ਦੇ ਪਿਤਾ ਜੀ, ਇਹ ਹੋਰ ਹੈ ਸਿੱਖ। ਇਹ ਕੀੜੇ ਦੀ ਗੋਤ ਸੀ, ਮੂਲਾ ਕੀੜ ਵਖਾਣੀਐ ਅਚਰਜ ਚਲਤ। ਇੱਥੇ ਭਾਈ ਸਾਹਿਬ ਨੇ ਲਿਖਿਆ ਉਹਦੇ ਜਿਹੜੀ ਕਰਨੀ ਹੈ ਬੜੀ ਹੈਰਾਨੀਜਨਕ ਹੈ। ਬੰਦਾ ਸੋਚਣ ਲੱਗ ਪੈਂਦਾ ਇਹ ਕਿਉਂ ਕੀਤਾ, ਇਹ, ਇਹ ਕਿਵੇਂ ਕਰ ਦਿੱਤਾ ਇਹਨੇ। ਅਚਰਜ ਚਲਤ ਲੁਬਤ ਗੁਰਦਾਸੀ, ਸੱਚੀ ਇਹ ਵੀ ਉਹ ਗੁਰੂ ਦੇ ਦਾਸਾਂ ਨੂੰ ਮੁਹੱਬਤ ਕਰਨ ਵਾਲਾ। ਹਜ਼ੂਰ ਗੁਰੂ ਨਾਨਕ ਸਾਹਿਬ ਬੈਠੇ ਨੇ ਤੇ ਇਸ ਤਰ੍ਹਾਂ ਜੀ ਜੇ ਖੇਤਾਂ ਵਿੱਚ ਜਾਂਦੇ ਸਨ, ਖੇਤਾਂ 'ਚ ਬਹਿ ਕੇ ਬਰਮਾਰ ਦੀ ਗੱਲ ਚੱਲਦੀ। ਜੇ ਸਤਿਗੁਰੂ ਸ਼ਾਮ ਨੂੰ ਮੰਜੀ ਤੇ ਬਹਿਣਾ, ਮੰਜੀ ਤੇ ਬਹਿ ਕੇ ਗੱਲ ਚੱਲਣੀ। ਤੇ ਭਾਈ ਸਾਹਿਬ ਨੇ ਬਕਾਇਦਾ ਕਿਹਾ ਕਿ ਮਹਾਰਾਜ ਮੰਜੀ ਤੇ ਬੈਠਦੇ ਸਨ। ਫਿਰ ਬਾਬਾ ਆਇਆ ਕਰਤਾਰਪੁਰ ਭੇਖ ਉਦਾਸੀ ਸਕਲ ਉਤਾਰਾ, ਪਹਿਰ ਸੰਸਾਰੀ ਕੱਪੜੇ ਮੰਜੀ ਬੈਠ ਕੀਆ ਅਵਤਾਰਾ। ਸਤਿਗੁਰੂ ਦੇ ਕੋਲ ਬੈਠਾ ਕਹਿੰਦਾ ਸੱਚੇ ਪਾਤਸ਼ਾਹ ਜੀ ਇਹ ਪਹਿਲਾਂ ਵੀ ਸੀ ਤੇ ਅੱਜ ਵੀ ਹੈ। ਵੈਸੇ ਗੁਰਬਾਣੀ ਦੀ ਤੁਕ ਨਹੀਂ, ਇਸ, ਇਸ ਤੁਕ ਦਾ ਜ਼ਿਕਰ ਸਿੱਖਾਂ ਦੀ ਭਗਤਮਾਲ ਵਿੱਚ ਹੈ। ਉਹਦੇ ਵਿੱਚ ਲਿਖਿਆ ਹੈ ਕਿ ਚੰਚਲ ਚੀਤ ਨਾ ਜਾਏ ਤਮਾਸ਼ੈ, ਜੂਆ ਜਾਏ ਨਾ ਖੇਲੇ ਪਾਸੇ। ਇਹ ਦੋ ਤੁਕਾਂ ਫਿਰ ਧਿਆਨ ਨਾਲ ਤੋਂ ਮੈਂ ਕਿਹਾ ਬਾਣੀ ਨਹੀਂ। ਚੰਚਲ ਚੀਤ ਨਾ ਜਾਏ ਤਮਾਸ਼ੈ, ਜੂਵੇ ਜਾਏ ਨਾ ਖੇਲੇ ਪਾਸੈ। ਇਹ ਮਹਾਰਾਜ ਜੀ ਤੁਸੀਂ ਕਹਿ ਰਹੇ ਹੋ, ਮੈਂ ਕਿਹਾ ਬਾਣੀ ਨਹੀਂ। ਉਹ ਸਿੱਖ ਕਹਿ ਰਿਹਾ ਮਹਾਰਾਜ ਆਪ ਕਹਿੰਦੇ ਹੋ ਵੀ ਚੰਚਲ ਤਾਈ ਜਿਹੜਾ ਚਿੱਤ ਹੈ ਇਹਨੂੰ ਤਮਾਸ਼ੇ ਵੇਖਣ ਤੋਂ ਬਚਾਓ, ਵੇਸ਼ਵਾਵਾਂ ਦੇ ਨਾਚ ਤੋਂ ਬਚਾਓ। ਚੰਚਲ ਚੀਤ ਨਾ ਜਾਏ ਤਮਾਸ਼ੇ, ਜੂਆ ਜਾਏ ਜੂਵੇ ਜਾਏ ਨਾ ਖੇਲੇ ਪਾਸੇ। ਖੇਲੇ ਪਾਸੇ ਉਹ ਸੜਦੇ ਨਹੀਂ ਸੁਣਾ ਨਰਦਾ। ਮਹਾਰਾਜ ਕਹਿੰਦੇ ਨੇ ਵੀ ਜੂਆ ਨਾ ਖੇਲੋ, ਤਮਾਸ਼ੇ ਨਾ ਵੇਖੋ। ਉਹ ਅੱਗੋਂ ਸਿੱਖ ਕਹਿੰਦਾ ਭਾਈ ਮੂਲਾ ਜੀ ਕਿ ਵਾਹਿਗੁਰੂ ਜੀ ਕਿਵੇਂ ਕੋਈ ਬੰਦਾ ਬਚੇ, ਇਹ ਕਲਯੁਗ ਦਾ ਸਮਾਂ ਹੈ, ਇਹ ਬਾਹਰ ਦੇ ਵਾਸ਼ਨਾ ਸਾਨੂੰ ਧੂਹ ਪਾਉਂਦੀ ਖਿੱਚਦੀ ਹੈ। ਹਜ਼ੂਰ ਸੁਣਨ ਤੋਂ ਬਾਅਦ ਕਹਿੰਦੇ ਆ ਕਿ ਦੇਖ ਭਾਈ ਮੂਲਿਆ, ਇਹ ਬੜੀ ਭੈੜੀ ਆਦਤ ਹੈ। ਇਹ ਉਹ ਵੀ ਸਮੇਂ ਜਿਹਨੂੰ ਧਰਮ ਪੁੱਤਰ ਕਹਿੰਦੇ ਸਨ ਯੁਧਿਸ਼ਠਰ, ਉਹਨੂੰ ਧਰਮ ਪੁੱਤਰ ਕਹਿ ਰਹੇ ਸਨ। ਮਹਾਰਾਜ ਕਹਿਣ ਲੱਗੇ ਜੂਆ ਖੇਡਦਾ ਖੇਡਦਾ ਇੰਨੇ ਧੱਸ ਗਿਆ, ਘਰ ਗਿਆ, ਧਨ ਗਿਆ, ਰਾਜ ਗਿਆ, ਇੰਨਾ ਕੁ ਭੈੜੀ ਆਦਤ 'ਚ ਖਚਤ ਹੋ ਗਿਆ, ਉਹਨੇ ਆਪਣੀ ਘਰ ਵਾਲੀ ਵੀ ਜੂਏ ਵਿੱਚ ਹਾਰ ਦਿੱਤੀ। ਮਹਾਰਾਜ ਕਹਿੰਦੇ ਜਦੋਂ ਬੰਦਾ ਚੱਲ ਪੈਂਦਾ ਨਾ ਉਦੋਂ ਰੁਕਦਾ ਨਹੀਂ, ਉਹ ਵੀ ਜੂਏ ਵਿੱਚ ਹਾਰ ਦਿੱਤੀ। ਭਾਈ ਮੂਲਾ ਇਹ ਖਿੱਚ ਬੜੀ ਹੈ। ਉਹ ਅੱਗੋਂ ਹੱਥ ਜੋੜ ਕੇ ਪੁੱਛਦਾ ਜੀ ਅਸੀਂ ਕਿਵੇਂ ਬਚ ਸਕਨੇ ਹਾਂ?
ਅਸੀਂ ਕਿਵੇਂ ਬਚ ਸਕਨੇ ਇਸ ਚੀਜ਼ ਤੋਂ? ਗੁਰੂ ਸਾਹਿਬ ਕਹਿੰਦੇ ਸ਼ਬਦ ਦਾ ਪਹਿਰਾ ਘਰ ਚੋਂ ਨਹੀਂ ਹਟਣ ਦੇਣਾ, ਸ਼ਬਦ ਸਰੀਰ ਤੋਂ ਨਹੀਂ ਦੂਰ ਹੋਣ ਦੇਣਾ। ਦੂਜੀ ਗੱਲ, ਕੋਈ ਸਿੱਖ ਆਵੇ, ਬਾਣੀ ਪੜ੍ਹਨ ਵਾਲਾ, ਕੋਈ ਬੰਦਗੀ ਕਰਨ ਵਾਲਾ, ਉਹਦੀ ਤਨ ਮਨ ਧਨ ਨਾਲ ਰੱਜ ਕੇ ਸੇਵਾ ਕਰਨੀ ਹੈ। ਇੱਕ ਤੁਰਦਿਆਂ ਕਿਹਾ, ਭਾਈ ਮੂਲਾ, ਕਿਸੇ ਦੇ ਔਗਣ ਨਾ ਪ੍ਰਗਟ ਕਰੀਏ ਤੇ ਰੱਬ ਪੱਤ ਢੱਕਦਾ ਹੁੰਦਾ ਹੈ। ਮੈਂ ਆਪ ਨੂੰ ਤਾਂ ਕਿਹਾ ਜੀ ਵੀ ਹੋ ਸਕਦਾ ਕਈ ਕਈ ਕਹਿਣ ਜੀ ਤੇ ਫਿਰ ਔਗਣਾਂ ਨੂੰ ਬੜਾਵਾ ਦੇ ਰਹੇ ਨੇ, ਪਰ ਉੱਥੇ ਮਹਾਰਾਜ ਨੇ ਕਿਹਾ ਅਚਰਜ ਨੇ ਚੱਲ ਤੋਂ ਦੇ ਭਾਈ ਸਾਹਿਬ ਕਹਿੰਦੇ ਭਾਈ ਮੂਲਾ ਚਲਾ ਗਿਆ, ਜਿਹਨੇ ਕੀਰਤਨ ਸਿੱਖ ਲਿਆ। ਕੀਰਤਨ ਸਿੱਖ ਕੇ ਨੇ ਸ਼ਬਦ ਗਾਉਣਾ ਕਰਨਾ ਇਕੱਲੇ ਘਰ ਬਹਿ ਕੇ, ਘਰ ਵਾਲੀ ਇਹਦੀ ਕੋਲ ਬੈਠਣਾ, ਸੰਗੀ ਬਹਿਣੇ ਸ਼ੁਰੂ ਹੋ ਗਏ ਤੇ ਇਹਨੇ ਹਰ ਵਕਤ ਇਸੇ ਹੀ ਚਾਅ ਵਿੱਚ ਰਹਿਣਾ ਕਿ ਕੋਈ ਬਾਣੀ ਪੜ੍ਹਨ ਵਾਲਾ ਗੁਰੂ ਕਾ ਸਿੱਖ ਮਿਲੇ ਤੇ ਮੈਂ ਉਹਦੀ ਸੇਵਾ ਕਰਾਂ। ਇੱਕ ਦਿਨ ਸੰਧਿਆ ਦਾ ਵੇਲਾ ਸੀ ਜੀ, ਇੱਕ ਸੱਜਣ ਇਹਦੇ ਘਰ ਆ ਗਿਆ। ਹੈ ਅਸਲ 'ਚੋਂ ਕਪਟੀ ਸੀ, ਠੱਗ ਸੀ। ਉਹ ਉਹਨੇ ਸ਼ਬਦ ਬੜੇ ਕੰਠ ਕੀਤੇ ਸਨ। ਮੈਂ ਫਿਰ ਆਪ ਨੂੰ ਅਰਜ਼ ਕਰਨ ਲੱਗਾ, ਸ਼ਬਦ ਬੜੇ ਉਹਨੂੰ ਕੰਠ ਸਨ। ਭਾਈ ਮੂਲੇ ਦੇ ਘਰ ਆਇਆ, ਉਹਨੇ ਜਦੋਂ ਸ਼ਬਦ ਪੜ੍ਹੇ, ਭਾਈ ਸਾਹਿਬ ਦਾ ਚਿੱਤ ਕੀਤਾ ਵੀ ਇਹਨੂੰ ਬੇਨਤੀ ਕਰਾਂ ਮੇਰੇ ਘਰ ਰੁਕੋ। ਭਾਈ ਮੂਲਾ ਕਹਿੰਦੇ ਨੇ ਆਪ ਜੀ ਮੇਰੇ ਘਰ ਰੁਕ ਜਾਓ ਖਾਂ। ਉਹ ਕਹਿੰਦਾ ਮੈਂ ਰਾਤ ਰਹਿਣਾ ਤਾਂ ਹੈ। ਉਹ ਸ਼ਬਦ ਪੜ੍ਹੇ ਤੇ ਨਾਲ ਉਹਦਾ ਧਿਆਨ ਇੱਧਰ ਸੀ ਵੀ ਸਮਾਨ ਕਿੱਥੇ ਕਿੱਥੇ ਪਿਆ ਹੈ, ਕਿਉਂਕਿ ਜਿਸ ਬੰਦੇ ਦੀ ਬਿਰਤੀ ਇਹੋ ਜਿਹੀ ਹੋਵੇ ਉਸੇ ਨਜ਼ਰ ਨਾਲ ਉਹ ਚੁਗਿਰਦਾ ਦੇਖਦਾ ਹੈ। ਫਿਰ ਬੇਨਤੀ ਸੁਣਿਓ, ਜਿਹੋ ਜਿਹੀ ਅੰਦਰ ਬਿਰਤੀ ਉਹ ਕੁਝ ਵੇਖਦਾ ਬੰਦਾ। ਉਹਨੇ ਦੇਖ ਲਿਆ ਵੀ ਬੀਬੀ ਕੰਮ ਕਰ ਰਹੀ ਹੈ, ਗਹਿਣੇ ਇਹਦੇ ਪਾਏ ਹੋਏ ਨੇ। ਉਸੇ ਬੀਬੀ ਨੇ ਗਹਿਣੇ ਉਤਾਰ ਕੇ ਡੱਬੇ 'ਚ ਪਾ ਦਿੱਤੇ। ਉਹ ਡੱਬਾ ਪੜਛੱਤੀ ਤੇ ਰੱਖ ਦਿੱਤਾ। ਪੜਛੱਤੀ ਆਪਾਂ ਸਮਝਦੇ ਨਾ ਜੀ, ਉਹ ਬਣਾਈ ਹੁੰਦੀ ਸੀ ਛੋਟੀ ਜਿਹੀ, ਇੱਕ ਲੱਕੜ ਦੀ ਵੀ ਹੁੰਦੀ ਸੀ, ਮਿੱਟੀ ਦੇ ਵੀ ਬਣਾਉਂਦੇ ਹੁੰਦੇ ਸਨ। ਉਸ ਪੜਛੱਤੀ ਤੇ ਰੱਖ ਦਿੱਤੇ। ਰਾਤ ਸ਼ਬਦ ਪੜ੍ਹਦਾ ਪੈ ਗਿਆ। ਅੱਧੀ ਰਾਤ ਤੋਂ ਬਾਅਦ ਉੱਠਿਆ ਜੀ, ਇਹਨੇ ਉਹ ਡੱਬਾ ਚੁੱਕ ਲਿਆ ਜਿਹੜਾ ਸੋਨੇ ਦੇ ਗਹਿਣੇ ਵਾਲਾ ਸੀ, ਭਾਈ ਮੂਲੇ ਦੀ ਘਰਵਾਲੀ ਦਾ। ਇਹ ਕੱਛ 'ਚ ਮਾਰ ਕੇ ਚੱਲ ਪਿਆ। ਜਦੋਂ ਤੁਰਿਆ ਤੇ ਸਾਹਮਣੇ ਉਹ ਘਰ ਦਾ ਦਰਵਾਜ਼ਾ ਜਿਹੜਾ ਮੇਨ ਦਰਵਾਜ਼ਾ ਸੀ, ਉਹ ਬੂਹਾ ਬੰਦ ਸੀ। ਇਹਨੇ ਕੁੰਡੀ ਨੂੰ ਹਨੇਰੇ 'ਚ ਹੱਥ ਪਾਇਆ ਤੇ ਉੱਤੇ ਤਾਲਾ ਲੱਗਾ ਸੀ। ਇਹ ਵਾਪਸ ਆ ਗਿਆ। ਭਾਈ ਮੂਲੇ ਨੂੰ ਆਵਾਜ਼ ਦਿੱਤੀ, ਕਹਿੰਦਾ ਜੀ ਮੈਂ ਰਮਣੇ ਜਾਣਾ ਹੈ, ਠੀਕ ਨਹੀਂ ਮੈਂ, ਤੇ ਮੈਨੂੰ ਕੁੰਜੀ ਦਿਓ, ਚਾਬੀ ਦਿਓ, ਮੈਂ ਤਾਲਾ ਖੋਲ੍ਹਣਾ ਹੈ। ਰਮਣੇ ਜਾਣਾ ਦਾ ਅਰਥ ਆਪ ਸਮਝ ਗਏ ਵੀ ਮੈਂ ਮੇਰੇ ਪੇਟ ਠੀਕ ਨਹੀਂ, ਪੇਟ ਚੱਲ ਗਿਆ ਹੈ, ਮੈਂ ਮੈਂ ਰਮਣੇ ਜਾ ਰਿਹਾ। ਭਾਈ ਮੂਲਾ ਕਹਿੰਦਾ ਕੁੰਜੀ ਰਹਿਣ ਦਿਓ, ਤੁਸੀਂ ਇੱਥੇ ਰਮ ਲਓ ਤੇ ਮੈਂ ਹੱਥ ਨਾਲ ਬਾਹਰ ਸੱਟ ਆਵਾਂਗਾ, ਬਾਹਰ ਨਾ ਜਾਓ ਤੁਸੀਂ। ਮੈਂ ਫਿਰ ਬੇਨਤੀ ਕਰਾਂਗਾ, ਇਹ ਸਾਖੀ ਸਿੱਖਾਂ ਦੀ ਭਗਤਮਾਲ ਵਿੱਚ ਹੈ ਤੇ ਭਾਈ ਗੁਰਦਾਸ ਸਾਹਿਬ ਜੀ ਦੇ ਸਿੱਖਾਂ ਦੀ ਸੂਚੀ ਵਿੱਚ ਲਿਖੇ ਹੋਏ ਸਿੱਖ ਨਾਲ ਸੰਬੰਧਿਤ ਹੈ, ਤਾਂ ਮੈਂ ਪਹਿਲਾਂ ਅਰਜ਼ ਕਰ ਦਿੱਤੀ। ਇਹਦਾ ਜ਼ਿਕਰ ਜਨਮ ਸਾਖੀ 'ਚ ਵੀ ਹੈ, ਇਹਦਾ ਜ਼ਿਕਰ ਡਾਕਟਰ ਤਰਲੋਚਨ ਸਿੰਘ ਉਹਨਾਂ ਨੇ ਵੀ ਕੀਤਾ ਹੈ, ਸ਼੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਵੀ ਕੀਤਾ ਹੈ। ਕਹਿੰਦੇ ਜੀ ਤੁਸੀਂ ਇੱਥੇ, ਕਹਿੰਦਾ ਨਹੀਂ ਨਹੀਂ ਮੈਂ ਬਾਹਰ ਹੀ ਜਾਣਾ। ਭਾਈ ਸਾਹਿਬ ਕੁੰਜੀ ਲੈ ਕੇ ਨਾਲ ਤੁਰ ਪਏ। ਜਦੋਂ ਤਾਲਾ ਖੋਲ੍ਹਣ ਲੱਗੇ ਇਹਦੇ ਕੱਛ ਚੋਂ ਡੱਬਾ ਡਿੱਗ ਪਿਆ। ਉਹਨਾਂ ਡੱਬਾ ਪਕੜਿਆ, ਇਹਨੂੰ ਪਕੜਾ ਕੇ ਕਹਿੰਦੇ ਨੇ ਭਾਈ ਆ ਤੇਰੀ ਅਮਾਨਤ ਹੈ। ਡੱਬਾ ਲੈ ਕੇ ਚਲਾ ਗਿਆ। ਕੋਈ ਸੱਜਣ ਕਹਿੰਦੇ ਨੇ ਵੀ ਸ਼ਰਮ ਦਾ ਮਾਰਾ ਜਾਂ ਅੰਦਰ ਨੂੰ ਵਾਪਸ ਆ ਗਿਆ, ਪਰ ਜੋ ਜਨਮ ਸਾਖੀ ਔਰ ਸਿੱਖਾਂ ਦੀ ਭਗਤਮਾਲ 'ਚ ਲਿਖਿਆ, ਡੱਬਾ ਲੈ ਕੇ ਚਲਾ ਗਿਆ, ਭਾਈ ਮੂਲਾ ਵਾਪਸ ਆ ਗਿਆ। ਉਸ ਵਕਤ ਆਰਾਮ ਨਾਲ ਉਹਨੇ ਇਸ਼ਨਾਨ ਪਾਣ ਕੀਤਾ, ਬਾਣੀ ਪੜ੍ਹਨ ਲੱਗਾ। ਸਵੇਰੇ ਬੀਬੀ ਉੱਠੀ, ਉਹਨੇ ਆਪਣੇ ਗਹਿਣੇ ਵੇਖੇ ਤੇ ਗਹਿਣੇ ਗਏ ਨੇ।
ਉਹ ਕਹਿੰਦੀ ਹੈ ਮੇਰੇ ਰਾਤ ਦੇ ਗਹਿਣੇ ਇੱਥੇ ਰੱਖੇ ਸਨ, ਕੌਣ ਲੈ ਗਿਆ? ਨਾਲੇ ਪੁੱਛਦੀ ਜਿਹੜਾ ਰਾਤ ਸਿੱਖ ਆਇਆ ਸੀ ਉਹ ਕਿੱਥੇ ਗਿਆ? ਵੇਖੋ ਹੁਣ ਮੈਂ ਪਿਛਲੀ ਵਾਰੀ ਕਿਹਾ ਸੀ ਬੰਦਾ ਸਭ ਤੋਂ ਨੇੜੇ ਆਪਣੇ ਦਿਲ ਦੀ ਗੱਲ ਆਪਣੇ ਜੀਵਨ ਸਾਥੀ ਨਾਲ ਕਰਦਾ, ਪਰ ਸ਼ਰਤ ਕਿ ਜੀਵਨ ਸਾਥੀ ਹੋਵੇ, ਕਪੜੇ ਛਲ ਨਾ ਹੋਵੇ। ਉਹਨੇ ਬੰਦਾ ਹੀ ਗੱਲ ਕਰਦਾ। ਉਹਨੇ ਪੁੱਛਿਆ ਜੀ ਕਿੱਥੇ ਮੇਰੇ ਗਹਿਣੇ ਗਏ? ਉਸਨੇ ਉੱਤਰ ਦਿੱਤਾ, ਕਹਿੰਦਾ ਅਸਲ 'ਚ ਰਾਤ ਜਦੋਂ ਤੂੰ ਥੱਕੀ ਟੁੱਟੀ ਸੌਂ ਗਈ, ਚੋਰ ਆਏ ਗਹਿਣੇ ਲੈ ਗਏ। ਉਹ ਸ਼ਰਮ ਦਾ ਮਾਰਾ ਚਲਾ ਗਿਆ ਕਿ ਸਵੇਰੇ ਕਿਤੇ ਮੇਰਾ ਨਾਮ ਨਾ ਲੱਗ ਜਾਏ। ਉਹਨੇ ਨਹੀਂ ਕਿਹਾ ਚੁੱਕ ਕੇ ਲੈ ਗਿਆ, ਕਹਿਣ ਲੱਗੇ ਉਹ ਸ਼ਰਮ ਦਾ ਮਾਰਾ ਚਲਾ ਗਿਆ ਕਿ ਕਿਤੇ ਮੇਰਾ ਨਾਮ ਨਾ ਲੱਗ ਜਾਏ। ਤੇ ਅੱਗੋਂ ਹੱਸ ਕੇ ਕਹਿੰਦੇ ਤਾਂ ਕੀ ਹੋਇਆ, ਹੱਥ ਦੀ ਮੈਲ ਹੈ, ਇਹ ਦੂ ਦੂਣੇ ਗਹਿਣੇ ਬਣਾ ਦਿਆਂਗੇ। ਬਸ ਗੁਰੂ ਨਾਨਕ ਸਾਹਿਬ ਨੇ ਕਿਹਾ ਵੀ ਔਗਣ ਨਹੀਂ ਦੇਖਣੇ, ਪਰਦਾ ਪਾਣਾ ਤੇ ਸੇਵਾ ਕਰਨੀ ਹੈ। ਇਸ਼ਾਰੇ ਮਾਤਰ ਕਹਿ ਗਿਆ। ਮੈਂ ਤਾਂ ਅੱਜ ਬੇਨਤੀ ਕੀਤੀ, ਮੰਨ ਲਓ ਕੋਈ ਬੰਦਾ ਇਹਦੀ ਖਚਤ ਵੀ ਹੈ ਤਾਂ ਉਹ ਪਿਆਰਿਓ ਇੱਕ ਆ ਠੀਫਾ ਡਿੱਗ ਪਿਆ ਨਾ, ਰੁਪਈਆ ਡਿੱਗ ਪਿਆ, ਡਾਲਰ ਡਿੱਗ ਪਿਆ, ਅਪ ਟੂ ਡੇਟ ਬੰਦਾ ਜੀ, ਐ ਟਾਈ ਸ਼ਾਈ ਲਾਈ ਹੋਵੇ, ਬਿਲਕੁਲ ਕਰੀਜ਼ ਬਣੀ ਹੋਵੇ ਉਹਦੇ ਕੱਪੜਿਆਂ ਦੀ, ਇੱਕ ਡਾਲਰ ਡਿੱਗ ਪਿਆ ਬੰਦਾ ਝੁਕ ਜਾਂਦਾ ਹੈ। ਬੰਦਾ ਡਿੱਗਾ ਹੋਵੇ, ਸਾਨੂੰ ਧਰਮ ਕਮਾਉਣ ਵਾਲਿਆਂ ਨੂੰ ਵੀ ਝੁਕ ਜਾਣਾ ਚਾਹੀਦਾ ਥੋੜਾ ਜਿਹਾ, ਵੀ ਬੰਦਾ ਉੱਠ ਪਵੇਗਾ। ਉਹਨਾਂ ਸ਼ਬਦ ਵਰਤੇ ਜੀ, ਉਹ ਚਲਾ ਗਿਆ। ਸਮਾਂ ਲੰਘ ਗਿਆ, ਗਹਿਣੇ ਆਏ ਚਲੇ, ਫਿਰ ਨਵੇਂ ਬਣਾ ਦਿੱਤੇ। ਗੁਰਮੁਖੋ ਅੱਜ ਕਰਤਾਰਪੁਰ ਗਿਆ ਭਾਈ ਮੂਲਾ। ਗੁਰੂ ਨਾਨਕ ਸਾਹਿਬ ਬੈਠੇ ਸਨ। ਸਾਡੇ ਇਤਿਹਾਸ ਨੇ ਸ਼ਬਦ ਕਹੇ ਨੇ, ਗੁਰੂ ਨਾਨਕ ਪ੍ਰਕਾਸ਼ ਵਿੱਚ ਲਿਖਿਆ, ਹਜ਼ੂਰ ਨੇ ਭਾਈ ਮੂਲੇ ਨੂੰ ਦੇਖਿਆ ਤੇ ਆਵਾਜ਼ ਦੇ ਕੇ ਕਹਿੰਦੇ ਨੇ ਭਾਈ ਮੂਲਾ ਅੱਗੇ ਆ। ਜਦੋਂ ਭਾਈ ਮੂਲਾ ਜੀ ਅੱਗੇ ਆਏ, ਹਜ਼ੂਰ ਨੇ ਘੁੱਟ ਕੇ ਸੀਨੇ ਨਾਲ ਲਾ ਕੇ ਕਿਹਾ, ਮੂਲਿਆ ਤੂੰ ਮੇਰਾ ਪਰਦਾ ਢੱਕਿਆ ਮੇਰੇ ਨਾਮ ਦਾ, ਗੁਰੂ ਤੇਰਾ ਦੋਹੀਂ ਜਹਾਨੀ ਪਰਦਾ ਢੱਕੇਗਾ। ਹੁਣ ਇਸ ਬੇਨਤੀ ਨੂੰ ਸੁਣਿਓ, ਤੂੰ ਮੇਰਾ ਢੱਕਿਆ ਹੈ। ਤੇ ਮੈਨੂੰ ਇੰਜ ਲੱਗਦਾ ਹੋ ਸਕਦਾ ਉਸ ਜ਼ਿਕਰ ਸਿੱਖ ਦਾ ਦੁਬਾਰਾ ਜ਼ਿਕਰ ਨਹੀਂ ਕੀਤਾ, ਉਹ ਕੌਣ ਸੀ? ਹੋ ਸਕਦਾ ਗੁਰੂ ਨੇ ਐਸੀ ਖੇਡ ਵਰਤਾਈ ਹੋਵੇ ਕਿ ਬੰਦਾ ਇਹ ਭਜਨ ਬੰਦਗੀ ਕਰ ਰਿਹਾ, ਟਣਕਾ ਕੇ ਦੇਖੋ ਇਹਦੇ ਅੰਦਰ ਦੀ ਸੁਰਤ ਕਿੱਥੇ ਹੈ। ਮਹਾਰਾਜ ਨੇ ਜਿਹੜੇ ਸ਼ਬਦ ਕਹੇ ਬੜੇ ਪਿਆਰੇ ਨੇ, ਕਹੋ ਬਚ ਕਿਰਪਾ ਨਿਧਾਨ, ਕਹੋ ਬਚ ਮੂਲਾ, ਕਿਰਪਾ ਦੇ ਖਜ਼ਾਨੇ ਗੁਰੂ ਨਾਨਕ ਸਾਹਿਬ ਬੋਲਦੇ ਨੇ, ਕਿਰਪਾ ਨਿਧਾਨ ਕਹੋ ਬਚ ਮੂਲਾ, ਬਚ ਦਾ ਅਰਥ ਬਚਨ, ਕਿਰਪਾ ਨਿਧਾਨ ਕਹੋ ਬਚ ਮੂਲਾ, ਰਿਦਾ ਤੋਰ ਸਿੱਖੀ ਅਨਕੂਲਾ, ਤੇਰਾ ਹਿਰਦਾ ਸੱਚੀ ਮੁੱਚੀ ਸਿੱਖੀ ਵਾਲਾ ਹੈ, ਤੇਰੇ ਹਿਰਦੇ 'ਚ ਸਿੱਖੀ ਦਾ ਵਾਸ ਹੈ। ਕਿਰਪਾ ਨਿਧਾਨ ਕਹੋ ਬਚ ਮੂਲਾ, ਰਿਦਾ ਤੋਰ ਸਿੱਖੀ ਅਨਕੂਲਾ, ਮਮ ਪਰਦਾ ਤੁਮ ਢਾਕਿਓ ਬਣਾਈ, ਤੂੰ ਮੇਰੇ ਪਰਦੇ ਨੂੰ ਢੱਕਿਆ, ਤੇਰਾ ਢੱਕ ਹੈ ਗੁਰੂ ਸਦਾਈ, ਤੇਰਾ ਪਰਦਾ ਗੁਰੂ ਸਦੀ ਵਾਸਤੇ ਟੁੱਕੇ ਢੱਕੇਗਾ।